PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਬ੍ਰੇਕਿੰਗ ਨਿਊਜ਼, ਪਿੰਡ ਚੋਮੋ ਨੇੜੇ ਆਦਮਪੁਰ ਜਿਲ੍ਹਾ ਜਲੰਧਰ ਵਿਖੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਦੀ ਕੋਸ਼ਿਸ਼ ਕਰਨ ਵਾਲੀ ਔਰਤ ਕੀਤੀ ਲੋਕਾਂ ਨੇ ਕਾਬੂ, ਮੌਕੇ ਤੇ ਪਹੁੰਚੀ ਆਦਮਪੁਰ ਪੁਲਿਸ।
ਜੀ ਸਰ।
ਆਪਣਾ ਦੱਸ ਕੇ ਨਾਮ, ਪ੍ਰਧਾਨ ਗੁਰਦੁਆਰਾ ਸਾਹਿਬ।
ਅਸੀਂ ਪਿੰਡ ਚੋਮਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਈ ਇੰਦਰਜੀਤ ਸਿੰਘ।
ਕੀ ਨਾਮ ਸਰ ਤੁਹਾਡਾ? ਜੀ ਜੀ ਸਰ।
ਤੇ ਸਵੇਰੇ ਜਿੱਦਾਂ ਘਟਨਾ ਵਾਪਰੀ ਕਿ ਅੰਮ੍ਰਿਤ ਵੇਲੇ ਅਰਦਾਸ ਹੋਣ ਤੋਂ ਬਾਅਦ ਤੇ ਉਹ ਬੀਬੀ ਆਈ ਆ, ਅੰਦਰ ਆਈ, ਜਰਾਬਾਂ ਨਹੀਂ ਲਾਹੀਆਂ, ਮੱਥਾ ਨਹੀਂ ਟੇਕਿਆ। ਆਣ ਕੇ ਉੱਥੇ ਸਾਡੇ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਦਾ ਬਰਸੀ ਸੀ ਮਹਾਂਪੁਰਸ਼ਾਂ ਦੀ, ਉਹਦੇ ਕਾਰਡ ਪਏ ਸੀ, ਪਹਿਲਾਂ ਕਾਰਡ ਪਾੜੇ, ਉਹ ਤੋਂ ਉਹਨੂੰ ਕੁਛ ਨਹੀਂ ਕੀਤਾ, ਜਾ ਕੇ ਸਿੱਧੀ ਤਾਬਿਆ ਬਹਿ ਗਈ।
ਜੀ। ਜੀ।
ਗ੍ਰੰਥੀ ਸਿੰਘ ਨੇ ਆਪਣੇ ਕਮਰੇ ਵਿੱਚ ਉਹਦਾ ਲੱਗਾ ਸੀ ਕੈਮਰਾ ਤੇ ਉਹਦੇ ਵਿੱਚੋਂ ਉਹਨਾਂ ਦੇ ਘਰ ਵਾਲੇ ਨੇ ਦੇਖਿਆ ਤੇ ਉਸੇ ਟਾਈਮ ਉਹ ਜਾ ਕੇ ਦੌੜ ਕੇ ਉਹਨਾਂ ਨੂੰ ਰੋਕਿਆ, ਜਦ ਕਿ ਅੱਧਾ ਰੁਮਾਲ ਚੱਕਿਆ ਸੀ ਤੇ ਜਦ ਤੇ ਉਹ ਪਹੁੰਚ ਗਏ ਤੇ ਉਹਨੂੰ ਫੜ ਕੇ ਠਾਲਿਆ।
ਹਾਂਜੀ। ਜੀ।
ਜਦ ਕਿ ਉਹ ਦੌੜ ਪਈ ਤੇ ਉਹਨੂੰ ਮੂਹਰੇ ਘੇਰ ਕੇ ਖੜਿਆ, ਜਾਂ ਉਹਨੂੰ ਪਿੰਡ ਨੂੰ ਸਾਰੇ ਇਕੱਠੇ ਹੋ ਕੇ ਸੀ।
ਜਿਵੇਂ ਕਿ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਉਸ ਦੇ ਥੋੜਾ ਮੈਂਟਲੀ ਥੋੜੀ ਅਪਸੈਟ ਨੇ ਆ, ਉਹਦੇ ਬਾਰੇ ਕੀ?
ਸਾਨੂੰ ਇਸ ਗੱਲ ਦਾ ਪਤਾ ਉਹ ਮੈਂਟਲੀ ਸੀ ਜਾਂ ਨਹੀਂ ਸੀ, ਸਾਨੂੰ ਕੋਈ ਨਹੀਂ ਪਤਾ।
ਜੀ।
ਉਹਨਾਂ ਆਪਣੇ ਭਰਾ ਦਾ ਫੋਨ ਲਿਖਾਇਆ, ਇੰਗਲਿਸ਼ ਵਿੱਚ ਬੋਲ ਕੇ ਲਿਖਾਇਆ ਉਹਨੇ।
ਠੀਕ ਹੈ ਜੀ ਸਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਪਿੰਡ ਚੋਮੋ ਦੇ ਵਿੱਚ ਜੋ ਵੀ ਇੱਕ ਘਟਨਾ ਵਾਪਰੀ ਆ, ਬੜੀ ਦੁੱਖ ਵਾਲੀ ਗੱਲ ਆ। ਜਦੋਂ ਵੀ ਆਪਾਂ ਕੋਈ ਇਸ ਘਟਨਾ ਤੇ ਆਉਂਦੇ ਆ, ਹਮੇਸ਼ਾ ਇਹ ਗੱਲ ਇੱਥੇ ਆ ਜਾਂਦੀ ਹੈ ਕਿ ਇਹਨਾਂ ਦਾ ਦਿਮਾਗੀ ਤੌਰ ਤੇ ਠੀਕ ਨਹੀਂ ਹੈਗੇ। ਪਰ ਅਸੀਂ ਇਹ ਜ਼ਰੂਰ ਕਹਿੰਦੇ ਆ, ਜੇ ਠੀਕ ਨਹੀਂ ਤਾਂ ਸਾਂਭ ਕੇ ਰੱਖਣਾ ਚਾਹੀਦਾ। ਮੈਂ ਨਹੀਂ ਇਹ ਸਮਝਦਾ ਕਿ ਇਹ ਘਟਨਾ ਵਾਪਰੇ। ਉਹਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਸੀ, ਸੰਗਤ ਨੇ ਆਪਣਾ ਫੈਸਲਾ ਦਿੱਤਾ ਆ। ਨਾ ਤਾਂ ਸਾਡਾ ਇਕੱਲਿਆ ਫੈਸਲਾ, ਨਾ ਹੋਰ ਕਿਸੇ ਦਾ, ਇੱਕ ਸੰਗਤ ਦਾ ਫੈਸਲਾ ਆ। ਸਾਰਿਆਂ ਨੇ ਫੈਸਲਾ ਇਹ ਕੀਤਾ ਕਿ ਪਰਚਾ ਕੀਤਾ ਜਾਵੇ, ਪਰਚਾ ਕਰਕੇ ਇਹਦੇ ਜੋ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੇ ਇਹਨਾਂ ਸਹਿਮਤ ਆ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਕਾਨੂੰਨ ਦੇ ਵਿੱਚ ਜਿੱਥੇ ਵੀ ਕੋਈ ਕਾਨੂੰਨ ਉਹਨੂੰ ਕੋਈ ਸਜ਼ਾ ਦਿੰਦੇ ਆ, ਉਹ ਸਾਰਿਆਂ ਨੂੰ ਮਨਜ਼ੂਰ ਆ। ਤੇ ਨਾਲ ਸਿੱਖ ਸੰਗਤ ਦੇ ਨਾਲ ਜਿੱਥੇ ਵੀ ਲੋੜ ਆ, ਅਸੀਂ ਐਸਜੀਪੀਸੀ ਮੈਂਬਰ ਦੇ ਹੋਣ ਦੇ ਨਾਤੇ ਅਸੀਂ ਇਹਨਾਂ ਦੇ ਨਾਲ ਖੜੇ ਆ, ਕਿਉਂਕਿ ਸਾਡੀਆਂ ਡਿਊਟੀਆਂ ਵੀ ਇਸੇ ਕਰਕੇ ਲੱਗੀਆਂ ਆ ਕਿ ਜਿੱਥੇ ਸੰਗਤ ਨੂੰ ਲੋੜ ਆ ਗੁਰੂ ਘਰ ਵਾਸਤੇ, ਅਸੀਂ ਉੱਥੇ ਗੁਰੂ ਘਰ ਲਈ ਤਿਆਰ ਆ।
ਜੀ ਸਰ, ਇਹ ਘਟਨਾ ਕਿੰਨੇ ਵਜੇ ਸਰ ਵਾਪਰੀ ਗਈ?
ਇਹ ਸਵੇਰੇ ਵਾਪਰੀ ਆ।
5 ਵੱਜ ਕੇ 55 ਮਿੰਟ ਤੇ।
ਜੀ। ਜੀ, ਕਿਹੜੇ ਪਿੰਡ, ਕਿਹੜੇ?
ਪਿੰਡ ਚੋਮੋ ਦੇ ਵਿੱਚ ਹੈ ਜੀ। ਗੁਰਦੁਆਰਾ ਸਾਹਿਬ, ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਆ।
ਜੀ।
ਤੇ ਪਿੰਡ ਦੇ ਵਿੱਚ ਇਹ ਵਾਪਰੀ ਆ ਇਹ ਘਟਨਾ। ਜਦੋਂ ਇਹ ਵਾਪਰੀ ਆ ਤਾਂ ਮੈਨੂੰ ਸਵੇਰੇ ਫੋਨ ਚੱਲ ਗਿਆ ਸੀ।
ਜੀ।
ਤੇ ਮੈਂ ਉਸ ਵੇਲੇ ਐਸਐਚਓ ਸਾਹਿਬ ਵੀ ਖੜੇ, ਮੈਂ ਇਹਨਾਂ ਨੂੰ ਉਸ ਵੇਲੇ ਫੋਨ ਕੀਤਾ ਸੀ ਕਿ ਤੁਸੀਂ ਉਹਦੇ ਤੇ ਪਰਚਾ ਹੀ ਕਰ ਦਿਓ, ਕੰਮ ਨਿਬੜੇ।
ਜੀ।
ਤਾਂ ਹੀ ਕੰਮ ਮੁੱਕਣੇ ਆ। ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਰੋਸ ਹੈ ਇਸ ਗੱਲ ਦਾ।
ਜੀ ਸਰ।
ਕਿਉਂਕਿ ਜਿਹੜੇ ਇਹਨਾਂ ਦਾ ਫੋਨ ਆ ਤੋਂ ਬਾਅਦ ਮੈਨੂੰ ਫੋਨ ਬੜੇ ਆਏ ਆ। ਜਦੋਂ ਫੋਨ ਆਉਣਾ ਪਿਆ ਸਭ ਨੂੰ ਸੰਗਤ 'ਚ ਕਿੰਨਾ ਰੋਸ ਹੁੰਦਾ ਇਹਨਾਂ ਗੱਲਾਂ ਦਾ। ਤੇ ਇਸ ਕਰਕੇ ਉਹ ਪਰਚੇ ਨਾਲ ਇਹ ਗੱਲ ਮੁੱਕਣੀ ਆ। ਉੱਦਾਂ ਜੇ ਆਪਾਂ ਕੋਈ ਗੱਲ ਕਰੀਏ ਤੇ ਮੈਂ ਨਹੀਂ ਉਸ ਗੱਲ ਦੇ ਵਿੱਚ ਇਹ ਕਹਿੰਦਾ ਕਿ ਜ਼ਰੂਰ ਕਰੋ, ਕਿਸੇ ਨੂੰ ਛੱਡੋ। ਠੀਕ ਆ, ਕਾਨੂੰਨ ਛੱਡੇ ਨਾ ਛੱਡੇ, ਕਾਨੂੰਨ ਦਾ ਕੰਮ ਹੈ।
ਜੀ ਜੀ, ਕੀ ਸਰ ਮੰਗ ਕੀ ਹੈ ਸਰ ਆਪਣੀ ਹੁਣ?
ਬਸ ਮੰਗ ਇਹੀ ਆ, ਸਾਰੀ ਸੰਗਤ ਦੀ ਮੰਗ ਤੇ ਮੇਰੀ ਇਕੱਲੀ ਦੀ ਜੀ, ਇਹੀ ਮੰਗ ਹੈ ਕਿ ਪਰਚਾ ਹੋਣਾ ਚਾਹੀਦਾ।
ਠੀਕ ਹੈ ਸਰ, ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਸਾਧ ਸੰਗਤ ਜੀ, ਮੈਂ ਤਕਰੀਬਨ 5:45 ਮਿੰਟ ਤੇ ਨਿਤਨੇਮ ਦੀ ਸਮਾਪਤੀ ਤੋਂ ਬਾਅਦ ਆਪਣੇ ਰੂਮ ਵਿੱਚ ਆਇਆ ਤੇ ਇਹ 5:55 ਕੁ ਮਿੰਟ ਤੇ
ਜੀ ਜੀ। ਹਾਂਜੀ।
ਭਾਣਾ ਵਰਤ ਚੱਲਾ ਸੀਗਾ।
ਜੀ ਜੀ।
ਕੁਦਰਤੀ ਮੈਂ ਵਸਤਰ ਉਤਾਰੇ ਸੀ, ਬਨੈਣ ਦੇ ਕਛਹਿਰੇ ਦੇ ਨਾਲ। ਮੈਨੂੰ ਜਦੋਂ ਪਤਾ ਲੱਗਾ ਤਾਂ ਮੈਂ ਅੱਧੇ ਮਿੰਟ ਦੇ ਵਿੱਚ ਵਿੱਚ ਅੰਦਰ ਪਹੁੰਚ ਗਿਆ।
ਜੀ।
ਤੇ ਬੇਅਦਬੀ ਹੋਣ ਤੋਂ ਬਚਾਅ ਹੋ ਗਿਆ। ਉਸ ਸ਼ਖਸ ਨੇ ਪਹਿਲਾਂ ਕਾਰਡ ਪਏ ਸੀ ਗੁਰਦੁਆਰਾ ਸਾਹਿਬ ਜੀ ਦੀ ਬਰਸੀ ਦੇ, ਉਹ ਤਿੰਨ ਚਾਰ ਕਾਰਡ ਪਾੜ ਦਿੱਤੇ ਪਹਿਲਾਂ।
ਜੀ। ਜੀ ਜੀ।
ਸਾਨੂੰ ਇੱਧਰ ਕੈਮਰੇ ਤੋਂ ਪਤਾ ਲੱਗ ਗਿਆ।
ਜੀ, ਉਹ ਔਰਤ ਤੁਹਾਡੇ ਪਿੰਡ ਦੇ ਸੀਗੇ?
ਹਾਂ, ਉਹ ਪਿੰਡ ਦੇ ਦੱਸਦੇ ਆ।
ਕੀ ਨਾਮ ਕੀ ਉਹਨਾਂ ਦਾ ਸਰ?
ਉਹਨਾਂ ਦਾ ਨਾਮ ਪਰਮਜੀਤ ਕੌਰ ਆ।
ਜੀ।
ਹਾਂਜੀ। ਤੇ ਜਿਸ ਵੇਲੇ ਮੈਂ ਫਿਰ ਕਾਰਡ ਪਾੜਦੀ ਦੇਖਿਆ ਤੇ ਮੈਂ ਫਿਰ ਜਦੋਂ ਫਿਰ ਕਛਹਿਰੇ ਬਨੈਣ ਦੇ ਨਾਲ ਹੀ ਮੈਂ ਅੰਦਰ ਚਲੇ ਗਿਆ।
ਜੀ।
ਤੇ ਉਹਨੇ ਰੁਮਾਲਾ ਸਾਹਿਬ ਗੁਰੂ ਸਾਹਿਬ ਜੀ ਦਾ ਉਤਾਰਿਆ ਹੋਇਆ ਸੀਗਾ। ਤੇ ਜਦੋਂ ਮੈਂ ਕੋਲ ਗਿਆ ਤੇ ਉਹ ਡੰਡੌਤ ਬੰਦਨ ਅਨਿਕ ਵਾਰ ਇਹ ਸ਼ਬਦ ਪੜ੍ਹਨ ਲੱਗ ਪਈ ਤੇ ਚੌਰ ਸਾਹਿਬ ਕਰਨ ਲੱਗ ਪਈ। ਜਦੋਂ ਮੈਂ ਕਿਹਾ ਵੀ ਤੁਸੀਂ ਭੈਣ ਜੀ ਜਰਾਬਾਂ ਨਹੀਂ ਖੋਲ੍ਹੀਆਂ, ਜਰਾਬਾਂ ਖੋਲ੍ਹ ਕੇ ਫੇਰ ਆਓ, ਤੇ ਉੱਠ ਕੇ ਚਲੇ ਗਈ ਬਾਹਰ। ਇਹ ਬਾਹਰ ਆ ਕੇ ਫਿਰ ਮੈਂ ਫੜ ਲਈ, ਉਹ ਨੱਠਣ ਲੱਗੀ ਸੀ, ਮੈਂ ਬਾਹਰ ਆ ਕੇ ਫੜ ਲਈ। ਹਾਂਜੀ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਚੋਪੋਂ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸ੍ਰੀ ਅਵਤਾਰ ਸਿੰਘ ਜੀ ਦੇ ਬਿਆਨ ਦੇ ਆਧਾਰ ਤੇ ਪਰਮਜੀਤ ਕੌਰ ਪਤਨੀ ਰਜਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੀ। ਠੀਕ ਹੈ।